ਆਪਾਂ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਜੋਣਾ ਦਾ ਭਰ ਹੈ ਇਹ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬੱਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜ਼ੋਰ ਲਾਇਆ ਇਹ ਤੇ ਪੂਰੀ ਰਾਮਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਣਾਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਏ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰੇ ਕਿੰਨੇ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਇਹ ਕੋ ਪ੍ਰਭਾਵਦਾਤਾ ਦਾ ਜਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆਂ ਜਪਤਾ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰ ਹੈ ਇਹ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜ਼ੋਰ ਲਾਇਆ ਹੈ। ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਨਾਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰਭਾਵ ਮੰਗ ਲਈ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਗਦੇ ਨੇ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜੀ ਆਪ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜੁਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰਾ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ 3 ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਆਲਡੇ ਪੱਦਰ ਤੇ ਕਰ ਰਹੇ ਕਿੰਨੇ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਪਤਾ ਲੱਗਣ ਜਾ ਰਿਹਾ ਕੋਈ ਮੈਸੇਜ ਕੋਈ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਏਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਉੱਤੇ ਕਿ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਝੋਣਾ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਨੱਗਰ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ 3 ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਹਲਡੇ ਪੱਧਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜਾਦਾ ਮੀਡੀਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨਿਆ ਜਾਂਦੇ ਆ ਤੁਸੀਂ ਪ੍ਰਦਰਸ਼ਨ ਕਰ ਸਕਦੇ ਆ ਜਿਆਦਾ ਲੱਗਣ ਜਾ ਰਹੇ ਕੁਝ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਨੱਗਰ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ 3 ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਵਾਲਡੇ ਪੰਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜਾਦਾ ਮੀਡੀਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੀ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆ ਜਿਹਾਬ ਤਾਂ ਲੱਗਣ ਜਾ ਰਹੇ ਕੁਝ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰਾ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਨੱਗਰਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਵਾਲਡੇ ਪੱਧਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜਾਦਾ ਮੀਡੀਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆ ਜੀ ਆਪ ਤਾਂ ਲੱਗਣ ਜਾ ਰਹੇ ਕੁਝ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਲਾਲ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਨ ਤਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਹਾਲਡੇ ਪੱਧਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਪਤਾ ਲੱਗਣ ਜਾ ਰਹੇ ਕੁਝ ਹੀ ਮੈਸਜ ਕੁਝ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਹਾ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮ ਲਾਲ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਨ ਤਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜੰਨੇ ਲਗਾਤਾਰ ਪ੍ਰੋਮਾਂ ਆਲਡੇ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਈਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਪਤਾ ਲੱਗਣ ਜਾ ਰਹੇ ਕੁਝ ਹੀ ਮੈਸਜ ਕੁਝ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਲਾਲ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਨ ਤਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜੰਨੇ ਲਗਾਤਾਰ ਪ੍ਰੋਮਾਂ ਆਲਡੇ ਪੱਦਰ ਤੇ ਕਰੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਪਤਾ ਲੱਗਣ ਜਾ ਰਹੇ ਕੁਝ ਹੀ ਮੈਸਜ ਕੁਝ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਗਰਾਮ ਆਲ ਦੇ ਪੱਧਰ ਤੇ ਕਰੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਾਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਹਾ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਉਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮ ਨੱਗਰ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ 3 ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜੰਨੀ ਲਗਾਤਾਰ ਪ੍ਰੋਗਰਾਮ ਆਲਦੀ ਪੱਧਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ ਹੈ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਂਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਾਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਹਾ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰਾਜਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜ਼ੋਰ ਲਾਇਆ ਹੈ। ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਣਾਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਗਰਾਮ ਆਲਡੇ ਪੱਧਰ ਤੇ ਕਰੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ ਹੈ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਂਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟॉक ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪ ਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰੈਂਡੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮਾਂ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਵਾਲੇ ਦਿਤੇ ਪੱਤਰ ਦੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆਂ ਜਾਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਉਹ ਗ੍ਰਹਾਂ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜੋਰ ਲਾਇਆ ਹੈ। ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰੈਂਡੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਣਾਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ। ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਆਲਦੀ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆਂ ਜਾਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਉਹ ਗ੍ਰਹਾਂ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਆ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰ ਹੈ ਇਹ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ ਅਸੀਂ ਪੂਰਾ ਜੋਰ ਲਾਇਆ ਇੱਥੇ ਪੂਰੀ ਰਾਮ ਨਿਧਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਾਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ ਜਿਹਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰੋਮਾਂ ਆਲਡੇ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆਂ ਜਾਬ ਤਾਂ ਲੱਗਣ ਜਾ ਰਹੇ ਕੁਝ ਹੀ ਮੈਸਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਉਹ ਗ੍ਰਹਾਂ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾ ਦਾ ਭਰ ਹੈ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜੋਰ ਲਾਇਆ ਹੈ। ਇੱਥੇ ਪੂਰੀ ਰਾਮਦੇਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ-ਤਿੰਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰਭਾਵ ਮੰਨਦੇ ਪੱਤਰ ਦੇ ਕਰੇ ਕਿੰਨੇ ਕੁ ਪ੍ਰਭਾਵ ਮੰਨਦੇ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆਂ ਜੀ ਆਪ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਂ ਰੈਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜੋਰ ਲਾਇਆ ਹੈ। ਇੱਥੇ ਪੂਰੀ ਰਾਮਦੇਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਦੇ ਵਿੱਚ ਆ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ 3 ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰਵਾਹ ਮੰਗ ਲਈ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜਾਦਾ ਮੀਡੀਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਆ ਜੀ ਆਪ ਤਾਂ ਲੱਗਣ ਜਾ ਰਹੇ ਕੁਝ ਹੀ ਮੈਸਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਇਹ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਕੀ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ ਪਰ ਗੱਲ ਇਹ ਹੈ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ ਕਿਉਂਕਿ ਚੋਣਾਂ ਦਾ ਭਰ ਹੈ ਇਹ ਅੱਜ ਦੀ ਮਹਾਰੇਲੀ ਦੇ ਵਿੱਚ ਅਸੀਂ ਆਪ ਦਾ ਜੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ ਲਗਭਗ 400 ਬਸ ਸਾਡੀ ਇੱਥੇ ਆਈ ਹੈ। ਅਸੀਂ ਪੂਰਾ ਜੋਰ ਲਾਇਆ ਹੈ। ਇੱਥੇ ਪੂਰੀ ਰਾਮਦੇਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿਂਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਤਰਉਣ ਦੀ ਖਾਤਰ ਕਿਉਂਕਿ ਅਸੀਂ 2 ਸਾਲ ਦੇ ਵਿੱਚ ਲਗਭਗ ਇੱਕ ਦਰਜਣ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ। ਜਿਦੇ ਵਿੱਚ ਅਸੀਂ 26 ਨਵੰਬਰ ਦਾ ਤੁਸੀਂ ਦੇਖਿਆ ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਂ ਫਿਰ 16 ਨਵੰਬਰ ਨੂੰ 16 ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ। 26 ਫਰਵਰੀ ਨੂੰ ਅਸੀਂ ਟ੍ਰੈਕਟਰ ਮਾਰਚ ਕੀਤਾ ਜਿਹਨੇ ਲਗਾਤਾਰ ਪ੍ਰਭਾਵ ਮਾਨਦੇ ਪੱਦਰ ਤੇ ਕਰ ਰਹੇ ਕਿੰਨੇ ਕੁ ਪ੍ਰਭਾਵ ਮਾਨਦੇ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਹੇ ਆ ਦੇਖੋ ਪ੍ਰਭਾਵ ਦਾ ਤਾਂ ਜ਼ਿਆਦਾ মিডিਆ ਨਾਲ ਜੁੜੇ ਹੋ ਤੁਸੀਂ ਤੁਹਾਨੂੰ ਪਤਾ ਅਸੀਂ ਐ ਮੰਨਦੇ ਆਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆ ਸਾਡੀ ਸਰਕਾਰ ਹੈ ਭਾਈ ਆ ਸਰਕਾਰ ਦਾ ਇਹ ਹੈ ਵੀ ਜੇ ਸੋਡੇ ਮੰਗਾਂ ਮੰਗਾਨੇ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਜੀ ਆਪ ਤਾਂ ਲੱਗਣ ਜਾ ਰਹੇ ਕੁਝ ਹੀ ਮੈਸੇਜ ਕੁ ਦਿਨ ਰਹਿ ਗਏ ਨੇ ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾ ਜਾਬ ਤੇ ਤਾਂ ਸਾਡੇ ਤੇ ਤਾਂ ਕੀ ਪ੍ਰਭਾਵ ਹੈ ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ ਜੁਗਿੰਦਰ ਸਿੰਘ ਗੁਰਾਹ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਾਏਗਾ ਇਸ ਮਹਾ